ਸ਼ਰਾਰਤੀ ਅਨਸਰਾਂ ਦੇ ਹੌਸਲੇ ਨੇ ਜਿਹੜੇ ਇਸ ਕਦਰ ਬੁਲੰਦ ਹੋ ਗਏ ਨੇ ਕਿ ਖੜੀ ਗੱਡੀ ਦੇ ਸ਼ੀਸ਼ੇ ਤੋੜੇ ਜਾਂਦੇ ਨੇ। ਤਸਵੀਰਾਂ CCTV ਕੈਮਰੇ 'ਚ ਕੈਦ ਹੋਈਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਹੱਥਾਂ ਦੇ ਵਿੱਚ ਹਥਿਆਰ ਲੈ ਕੇ ਪੰਜ ਨੌਜਵਾਨ ਨੇ ਜਿਹੜੇ ਉਹ ਘੁੰਮਦੇ ਹੋਏ ਕਿਵੇਂ ਨਜ਼ਰ ਆ ਰਹੇ ਨੇ, ਸੜਕ ਦੇ ਉੱਤੇ ਖੜੇ ਨਜ਼ਰ ਆ ਰਹੇ ਨੇ। ਇੰਜ ਜਾਪਦਾ ਜਿਵੇਂ ਕੋਈ ਆਪਸ ਦੇ ਵਿੱਚ ਸਲਾਹ ਕਰਦੇ ਹੋਣ, ਯੋਜਨਾ ਬਣਾਉਂਦੇ ਹੋਣ। ਤਾਂ ਦੱਸਦੀਏ ਕਿ ਸ਼ਰਾਰਤੀ ਅਨਸਰਾਂ ਦੁਆਰਾ ਦਰਅਸਲ ਸਫਾਰੀ ਗੱਡੀ ਦੇ ਉੱਤੇ ਇੱਟਾਂ ਪੱਥਰਾਂ ਦੇ ਨਾਲ ਹਮਲਾ ਕੀਤਾ ਜਾਂਦਾ, ਹਮਲੇ ਕਰਕੇ ਸ਼ੀਸ਼ੇ ਤੋੜੇ ਜਾਂਦੇ ਨੇ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕਾਫੀ ਸਮੇਂ ਤੋਂ ਇਲਾਕੇ ਦੇ ਵਿੱਚ ਖੜੀ ਗੱਡੀ ਇਸ ਤਰੀਕੇ ਦੇ ਨਾਲ ਹੁੰਦੀ ਸੀ, ਤਾਂ ਅੱਜ ਸਵੇਰੇ ਦੇਖਿਆ ਕਿ ਗੱਡੀ ਦੇ ਸ਼ੀਸ਼ੇ ਨੇ ਜਿਹੜੇ ਟੁੱਟੇ ਹੋਏ ਨੇ। ਉੱਥੇ ਪੀੜਤ ਗੱਡੀ ਚਾਲਕ ਨੇ ਦੱਸਿਆ ਕਿ ਦੇਰ ਰਾਤ 12 ਵਜੇ ਉਹ ਗੱਡੀ ਖੜ ਕੇ ਚਲਾ ਗਿਆ ਸੀ, ਲੇਕਿਨ ਉਸ ਦੌਰਾਨ ਗੱਡੀ ਨੂੰ ਕੁਝ ਨਹੀਂ ਸੀ ਹੋਇਆ। ਜਿਸ ਤੋਂ ਬਾਅਦ ਅੱਜ ਸਵੇਰੇ ਤਕਰੀਬਨ ਲੋਕਾਂ ਦੇ ਨਾਲ ਜਦੋਂ ਪੁੱਛਗਿੱਛ ਕੀਤੀ ਗਈ, ਉਹਨਾਂ ਨੇ ਦੱਸਿਆ ਕਿ ਸਵੇਰ ਦੇ 2:30 ਵਜੇ ਦੇ ਕਰੀਬ ਗੱਡੀ ਦੇ ਸ਼ੀਸ਼ੇ ਤੋੜਨ ਦੀ ਆਵਾਜ਼ ਸੁਣਾਈ ਦਿੱਤੀ, ਜਿਸ ਤੋਂ ਬਾਅਦ CCTV footage ਖੰਗਾਲੇ ਗਏ। ਪੀੜਤ ਨੇ ਕਿਹਾ ਕਿ ਪਿਛਲੇ 5-7 ਸਾਲ ਤੋਂ ਗੱਡੀ ਇਸ ਤਰੀਕੇ ਦੇ ਨਾਲ ਖੜੀ ਹੋ ਰਹੀ ਸੀ ਅਤੇ ਕਿਸੇ ਦੇ ਨਾਲ ਉਹਨਾਂ ਦਾ ਕੋਈ ਵੀ ਵਿਵਾਦ ਨਹੀਂ ਸੀ। ਹਾਲਾਂਕਿ CCTV footage ਦੇ ਵਿੱਚ ਇਲਾਕੇ ਦੇ ਕੁਝ ਲੋਕ ਨੇ ਜਿਹੜੇ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਘੁੰਮਦੇ ਹੋਏ ਦਿਖਾਈ ਦਿੰਦੇ ਨੇ। ਪੀੜਤ ਨੇ ਕਿਹਾ, ਜਿਸ ਤੋਂ ਬਾਅਦ ਉਕਤ ਲੋਕਾਂ ਨੇ ਪੁੱਛਗਿੱਛ ਕੀਤੀ ਗਈ ਉਹਨਾਂ ਦੁਆਰਾ, ਤਾਂ ਉਹਨਾਂ ਨੇ ਪਹਿਲਾਂ ਹੀ ਕਹਿਤਾ ਕਿ ਇਹ ਘਟਨਾ ਜਿਹੜੀ ਕਿਸੇ ਅਨਨੋਨ ਬੰਦੇ ਦੁਆਰਾ ਕੀਤੀ ਗਈ ਹੈ, ਜੋ ਉਹਨਾਂ ਦੀ ਜਾਣ ਪਹਿਚਾਣ ਦਾ ਨਹੀਂ ਹੈ। ਤਾਂ ਆਖਿਰਕਾਰ ਕਿਉਂ ਘਟਨਾ ਕੀਤੀ ਗਈ ਹੈ, ਕਿ ਕੋਈ ਦੁਸ਼ਮਣੀ ਸੀ, ਕੋਈ ਵੀ ਪੱਖ ਅਜੇ ਸਾਹਮਣੇ ਨਹੀਂ ਆਇਆ। ਇਸ ਗੱਲ ਦੀ ਕੋਈ ਵੀ ਪੁਸ਼ਟੀ ਹੈ ਜਿਹੜੀ ਉਹ ਨਹੀਂ ਹੋ ਸਕਦੀ।
ਬਾਈ ਜੀ, ਕੀ ਨਾਮ ਆਪਣਾ?
ਪ੍ਰਦੀਪ।
ਕਿੱਥੇ ਰਹਿੰਦੇ ਹੋ?
ਖੁਰਲਾ ਕਿੰਗਰਾ ਕਲੋਨੀ।
ਬਾਈ, ਜਿਹੜੀ ਕਾਰ ਟੁੱਟੀ ਹੈ, ਕੀ ਕਾਰਨ ਦੱਸੋ ਮਾੜਾ, ਕਲੀਅਰ ਕਰ ਦਿਓ ਮੈਟਰ ਸਾਰਾ।
ਭਾਜੀ, ਸਾਨੂੰ ਖੁਦ ਨਹੀਂ ਪਤਾ ਕੀ ਚੱਕਰ ਹੈ, ਕਿਉਂਕਿ ਆਪਾਂ ਹਮੇਸ਼ਾ ਇੱਥੇ ਹੀ ਖੜ੍ਹੀ ਕਰਦੇ ਹਾਂ, ਠੀਕ ਹੈ ਜੀ। ਅਤੇ ਰੋਜ਼ ਬਾਕੀਆਂ ਦੀ ਵੀ ਸਾਰਿਆਂ ਦੀ ਕਾਰਾਂ ਇੱਥੇ ਹੀ ਖੜ੍ਹੀਆਂ ਹੁੰਦੀਆਂ, ਕੋਈ ਇੱਦਾਂ ਦਾ ਕੋਈ ਮੈਟਰ ਹੀ ਨਹੀਂ ਕਦੀ ਹੋਇਆ ਕਿਸੇ ਨਾਲ, ਨਾ ਆਂਢ ਗੁਆਂਢ ਦੀ ਕੋਈ ਲਾਗ ਡਾਟ ਆ, ਕਿਸੇ ਦੀ ਕੋਈ ਲੈਣਾ ਦੇਣਾ ਨਹੀਂ ਹੈਗਾ।
ਹੂੰ ਹੂੰ ਕਿੰਨੇ ਸਮੇਂ ਤੋਂ ਖੜੇ ਕਰ ਰਹੇ ਹੋ?
5-7 ਸਾਲ ਹੋ ਗਏ ਇੱਥੇ ਗੱਡੀ ਲਾਉਂਦੇ ਨੂੰ।
ਕੀ ਕੰਮ ਕਰਦੇ ਹੋ ਤੁਸੀਂ? ਕਹਿੰਦੇ 12 ਵਜੇ ਦੇ ਕਰੀਬ ਤੁਸੀਂ ਆਏ ਹੋ, ਕੀ ਕੰਮ ਕਰਦੇ ਹੋ?
ਏਸੀਆਂ ਦਾ ਕੰਮ ਕਰਦੇ ਹਾਂ।
ਕਿੰਨੇ ਵਜੇ ਕਰੀਬ ਹੈ, ਕਿੰਨੇ ਵਜੇ ਦੀ ਘਟਨਾ ਹੈ?
ਭਾਜੀ, ਇਹ ਹੋਈ 2:30 ਵਜੇ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਇਹਨਾਂ ਨੇ ਦੱਸਿਆ ਜਿਹੜੇ ਲਾਗੇ ਸੀਗੇ, ਜਿਨ੍ਹਾਂ ਨੇ ਆਵਾਜ਼ ਸੁਣੀ ਹੈ।
ਹੂੰ
ਉਹ ਕਹਿੰਦੇ 2:30 ਵਜੇ ਦਾ ਟਾਈਮ ਸੀਗਾ, ਇੱਦਾਂ ਦਾ ਹੋਈ।
ਹੂੰ
ਅਤੇ ਆਪਾਂ 2:30 ਵਜੇ ਦੀ ਸਾਰੀ ਫੁਟੇਜ ਕਢਵਾਈ, ਉਹਦੇ ਵਿੱਚ ਜਿਹੜੇ ਬੰਦੇ ਦਿਖੇ ਆ ਉਹ ਸੀਗੇ, ਹੁਣ ਤੁਹਾਨੂੰ ਦਿਖਾ ਦਿੱਤਾ। ਉਹਨਾਂ ਦੇ ਹੱਥ 'ਚ ਦਾਤ ਸੀਗਾ ਅਤੇ ਗੱਡੀ 'ਚ ਵੀ ਦਾਤ ਦੂਤ ਵੱਜੇ ਹੋਏ ਦੇਖ ਸਕਦੇ।
ਬੰਦੇ ਬੰਦੇ ਕੌਣ ਨੇ ਇਸੇ ਕਲੋਨੀ ਦੇ?
ਇੱਥੋਂ ਦੇ ਇੱਕ ਬੰਦਾ ਇੱਥੋਂ ਦਾ ਹੈ, ਬਾਕੀ ਦੋ ਤਿੰਨ ਬਾਹਰ ਦੇ ਆ।
ਕੋਈ ਤੁਹਾਡੀ ਲਾਗ ਡਾਟ ਬੰਦਿਆਂ ਨਾਲ ਕੋਈ?
ਨਹੀਂ, ਕੋਈ ਲੈਣਾ ਦੇਣਾ ਨਹੀਂ।
ਤੇ ਪੁੱਛਿਆ ਉਹਨਾਂ ਨੂੰ, ਮਿਲੇ ਤੁਸੀਂ ਉਹਨਾਂ ਨੂੰ ਕਿ ਉਹ ਕੀ ਕਹਿਣਾ ਉਹਨਾਂ ਦਾ?
ਹਾਂਜੀ, ਮਿਲੇ। ਕਹਿੰਦੇ ਅਸੀਂ ਨਹੀਂ ਕੀਤਾ ਸੀ, ਘੁੰਮਦੇ ਜ਼ਰੂਰ ਸੀ।
ਉਹਨਾਂ ਨੂੰ ਪੁੱਛਿਆ ਕਿ ਅੱਧੀ ਰਾਤ ਨੂੰ ਜਿਹੜਾ ਦਾਤ ਲੈ ਕੇ ਫਿਰਨਾ ਕੀ ਕਿੰਨਾ ਕੁ ਸਹੀ ਹੈ, ਤੁਹਾਨੂੰ ਪਤਾ?
ਭਾਜੀ, ਉਹ ਹੁਣ ਕੀ ਕਹਿ ਸਕਦੇ ਹਾਂ, ਉਹਨਾਂ ਦਾ ਆਪਣਾ ਹੈ।
ਹੂੰ ਪੁਲਿਸ ਮੌਕੇ 'ਤੇ ਆਈ ਸੀਗੀ?
ਪੁਲਿਸ ਸਵੇਰੇ ਆਈ ਸੀ।
ਉਹਨਾਂ ਦਾ ਕੀ ਕਹਿਣਾ?
ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਕਰਦੇ ਹਾਂ ਕਾਰਵਾਈ। ਅਤੇ ਬਾਕੀ ਉਹ ਸਵੇਰੇ ਫੋਟੋਆਂ ਖਿੱਚ ਕੇ ਲੈ ਗਏ, ਉਦੋਂ ਤੱਕ ਪਤਾ ਨਹੀਂ ਸੀ ਕਿਸੇ ਨੂੰ, 7 ਵਜੇ ਆਏ ਸੀਗੇ ਸਵੇਰੇ, ਉਦੋਂ ਤੱਕ ਕਲੀਅਰ ਨਹੀਂ ਸੀ ਕੁਛ ਫਿਰ।
ਹੂੰ ਹੁਣ ਤੁਹਾਡੇ ਕੋਲ CCTV footage ਹੈ, ਹੁਣ ਪੁਲਿਸ ਨੂੰ ਦਓਗੇ?
ਹਾਂ, ਸਾਰਾ ਕੁਛ ਹੈਗਾ।
ਪੁਲਿਸ ਨੂੰ ਦਓਗੇ ਹੁਣ?
ਪੁਲਿਸ ਨੂੰ ਕਵਾਂਗੇ, ਦੇਖੋ ਕੀ ਮਦਦ ਕਰਦੀ ਪੁਲਿਸ, ਦੇਖਾਂਗੇ।
ਹੂੰ।